ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਨਿੰਬੂ ਤੇ ਲੌਂਗ ਦਾ ਲੌਂਗ ਦੇ ਨਾਲ ਕੀਤਾ ਜਾਣ ਵਾਲਾ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਕਦੇ ਵੀ ਅਜਿਹਾ ਨਹੀਂ ਹੋਇਆ ਅੱਜ ਤੱਕ ਕਿ ਇਹ ਉਪਾਅ ਨੂੰ ਕਰਨ ਦੇ ਨਾਲ ਕਿਸੇ ਨੂੰ ਫਾਇਦਾ ਨਾ ਹੋਇਆ ਹੋਵੇ। ਹਮੇਸ਼ਾ ਜਦੋਂ ਵੀ ਕਿਸੇ ਨੇ ਵੀ ਇਸ ਉਪਾਅ ਨੂੰ ਕੀਤਾ ਹੈ ਤੇ ਇਸ ਉਪਾਅ ਦਾ ਰਿਜ਼ਲਟ ਹੰਡਰਡ ਪਰਸੈਂਟ ਆਇਆ ਹੀ ਆਇਆ ਹੈ। ਤੇ ਜੇਕਰ ਤੁਸੀਂ ਵੀ ਇਹਨਾਂ ਚੀਜ਼ਾਂ ਦੇ ਉੱਪਰ ਵਿਸ਼ਵਾਸ ਰੱਖਦੇ ਹੋ ਨਾ, ਤੇ ਤੁਸੀਂ ਦੇਖੋਗੇ ਕਿ ਤੁਹਾਡੀਆਂ ਵੀ ਪਰੇਸ਼ਾਨੀਆਂ, ਭਾਵੇਂ ਤੁਹਾਡੇ ਘਰ ਦੇ ਵਿੱਚ ਹੋਵੇ, ਤੁਹਾਡੇ ਫਿਊਚਰ ਨੂੰ ਲੈ ਕੇ ਹੋਵੇ ਜਾਂ ਜੌਬ ਨੂੰ ਲੈ ਕੇ ਹੋਵੇ, ਕਹਿਣ ਦਾ ਭਾਵ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਹੋਵੇ, ਤੇ ਜਾਂ ਫਿਰ ਤੁਸੀਂ ਕਿਸੇ ਨੂੰ ਕੁਝ ਕੁ ਪੈਸਾ ਉਧਾਰ ਦਿੱਤਾ ਹੋਇਆ ਹੈ ਤੇ ਉਹ ਤੁਹਾਡੇ ਪੈਸੇ ਵਾਪਸ ਨਹੀਂ ਕਰ ਰਿਹਾ। ਜਦੋਂ ਤੁਸੀਂ ਉਸ ਨੂੰ ਆਪਣੇ ਉਧਾਰ ਦਿੱਤੇ ਹੋਏ ਪੈਸੇ ਮੰਗਦੇ ਹੋ ਤਾਂ ਤੁਹਾਡੇ ਨਾਲ ਲੜਾਈ ਝਗੜੇ ਕਰਨ ਦੀ ਕੋਸ਼ਿਸ਼ ਕਰਦਾ ਹੈ, ਜਾਂ ਫਿਰ ਉਹ ਇਨਸਾਨ ਤੁਹਾਡੇ ਕੋਲੋਂ ਉਧਾਰ ਪੈਸੇ ਲੈ ਕੇ ਮੁੱਕਰ ਗਿਆ ਹੈ, ਤਾਂ ਤੁਸੀਂ ਇਹ ਉਪਾਅ ਨੂੰ ਕਰ ਸਕਦੇ ਹੋ। ਜਦੋਂ ਇਹ ਉਪਾਅ ਕਰੋਗੇ ਨਾ, ਤੇ ਤੁਹਾਨੂੰ ਉਸ ਇਨਸਾਨ ਦੇ ਕੋਲੋਂ ਪੈਸੇ ਆਪਣੇ ਉਧਾਰ ਜਿਹੜੇ ਦਿੱਤੇ ਹੋਏ ਨੇ ਮੰਗਣ ਦੀ ਜ਼ਰੂਰਤ ਨਹੀਂ ਪਵੇਗੀ। ਉਹ ਇਨਸਾਨ ਖੁਦ ਆ ਕੇ ਤੁਹਾਡੇ ਪੈਸੇ ਵਾਪਸ ਕਰੇਗਾ। ਤੁਹਾਡੇ ਬੱਚਿਆਂ ਦਾ ਕਿਤੇ ਵੀ ਰਿਸ਼ਤਾ ਨਹੀਂ ਹੋ ਰਿਹਾ, ਜਿੱਥੇ ਵੀ ਤੁਸੀਂ ਜਾਂਦੇ ਹੋ ਕਿਤੇ ਵੀ ਕੋਈ ਵੀ ਗੱਲਬਾਤ ਨਹੀਂ ਬਣ ਰਹੀ, ਤੁਹਾਡੇ ਘਰ ਦੇ ਵਿੱਚ ਪੈਸਾ ਨਹੀਂ ਆ ਰਿਹਾ, ਕਿਸੇ ਨੇ ਰੋਕ ਲਗਾ ਕੇ ਰੱਖ ਦਿੱਤੀ ਏ। ਤੇ ਇਸ ਤੋਂ ਇਲਾਵਾ ਕਈਆਂ ਦੇ ਘਰ ਦੇ ਵਿੱਚ ਇਹ ਪਰੇਸ਼ਾਨੀ ਬਹੁਤ ਜ਼ਿਆਦਾ ਚੱਲਦੀ ਏ ਕਿ ਉਹਨਾਂ ਦੇ ਬੱਚੇ ਆ ਜਿਹੜੇ ਉਹ ਵਿਗੜ ਜਾਂਦੇ ਨੇ, ਕਹਿਣ ਦਾ ਭਾਵ ਕਿ ਬੁਰੀ ਸੰਗਤ ਦੇ ਵਿੱਚ ਪੈ ਜਾਂਦੇ ਨੇ, ਮਾਂ ਪਿਓ ਦੇ ਕਹਿਣੇ ਤੋਂ ਬਾਹਰ ਹੋ ਜਾਂਦੇ ਨੇ। ਜਿੰਨੀਆਂ ਵੀ ਪਰੇਸ਼ਾਨੀਆਂ ਹੁੰਦੀਆਂ ਨੇ ਘਰ ਦੇ ਵਿੱਚ, ਹਰ ਇੱਕ ਵਿਅਕਤੀ ਦੀ ਅਲੱਗ-ਅਲੱਗ ਪਰੇਸ਼ਾਨੀ ਹੁੰਦੀ ਹੈ। ਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਨਾ, ਤੇ ਹਰ ਇੱਕ ਇਨਸਾਨ ਦੁਖੀ ਏ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ, ਨਾਨਕ ਦੁਖੀਆ ਸਭ ਸੰਸਾਰ। ਤੇ ਇਸੇ ਤਰ੍ਹਾਂ ਹਰ ਇੱਕ ਘਰ ਦੀ, ਹਰ ਇੱਕ ਵਿਅਕਤੀ ਦੇ ਘਰ ਦੀ ਅਲੱਗ-ਅਲੱਗ ਕਹਾਣੀ ਹੁੰਦੀ ਹੈ। ਕੋਈ ਆਪਣੀ ਜ਼ਿੰਦਗੀ ਦੇ ਵਿੱਚ ਕਿਹੜੀ ਚੀਜ਼ ਨੂੰ ਲੈ ਕੇ ਦੁਖੀ ਹੈ ਤੇ ਕੋਈ ਕਿਹੜੀ ਨੂੰ ਲੈ ਕੇ। ਜ਼ਰੂਰੀ ਨਹੀਂ ਹੁੰਦਾ ਕਿ ਹਰ ਇੱਕ ਇਨਸਾਨ ਪੈਸੇ ਨੂੰ ਲੈ ਕੇ ਹੀ ਦੁਖੀ ਹੁੰਦਾ ਹੈ। ਇਸੇ ਤਰੀਕੇ ਦੇ ਨਾਲ ਭਾਵੇਂ ਤੁਹਾਡੇ ਕਿੰਨੇ ਵੀ ਦੁੱਖ ਕਿਉਂ ਨਾ ਹੋਣ, ਸਾਰੇ ਦੁੱਖਾਂ ਦਾ ਤੋੜ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਲੈ ਕੇ ਆਏ ਹਾਂ। ਇਹ ਉਪਾਅ ਲੌਂਗ ਤੇ ਨਿੰਬੂ ਦਾ ਹੈ ਤੇ ਇਹ ਉਪਾਅ ਅਸੀਂ ਕਿਵੇਂ ਕਰਨਾ, ਕਿਹੜੇ ਤਰੀਕੇ ਦੇ ਨਾਲ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਇਸ ਕਰਕੇ ਤੁਸੀਂ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਤੁਹਾਨੂੰ ਇੱਕ ਰਿਕਵੈਸਟ ਹੈ ਕਿ ਜਦੋਂ ਵੀ ਤੁਸੀਂ ਉਪਾਅ ਦੀ ਕੋਈ ਵੀਡੀਓ ਦੇਖਦੇ ਹੋ ਨਾ, ਤੇ ਉਸ ਨੂੰ ਪੂਰਾ ਧਿਆਨ ਦੇ ਨਾਲ ਸੁਣਿਆ ਕਰੋ, ਕਿਉਂਕਿ ਨਹੀਂ ਤਾਂ ਤੁਸੀਂ ਉਲਟਾ ਸਿੱਧਾ ਉਪਾਅ ਕਰ ਲੈਂਦੇ ਹੋ, ਫਿਰ ਤੁਹਾਨੂੰ ਕੋਈ ਫਰਕ ਨਹੀਂ ਪੈਂਦਾਗਾ। ਫਿਰ ਤੁਸੀਂ ਸੋਚਦੇ ਹੋ ਕਿ ਸ਼ਾਇਦ ਇਹ ਉਪਾਅ ਇਸ ਤਰ੍ਹਾਂ ਹੀ ਹੁੰਦੇ ਆ ਕਿ ਇਹਨਾਂ ਦਾ ਕੋਈ ਰਿਜ਼ਲਟ ਹੀ ਨਹੀਂ ਹੁੰਦਾ। ਤੇ ਇਸੇ ਤਰ੍ਹਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਸ ਉਪਾਅ ਨੂੰ ਅਸੀਂ ਕਿਹੜੇ ਸਮੇਂ ਤੇ ਕਿਹੜੇ ਦਿਨ ਕਰ ਸਕਦੇ ਹਾਂ। ਸੋ ਇਸ ਉਪਾਅ ਨੂੰ ਅਸੀਂ ਕਿਸੇ ਵੀ ਸਮੇਂ ਕਰ ਸਕਦੇ ਹਾਂ, ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਉਸੇ ਹੀ ਸਮੇਂ ਤੁਸੀਂ ਇਹ ਉਪਾਅ ਕਰ ਸਕਦੇ ਹੋ ਤੇ ਕਿਸੇ ਵੀ ਦਿਨ ਕਰ ਸਕਦੇ ਹੋ, ਜਿਵੇਂ ਕਿ ਹਫ਼ਤੇ ਦੇ ਵਿੱਚ ਜਿਹੜੇ ਵੀ ਦਿਨ ਵਾਰ ਤੁਹਾਨੂੰ ਸਮਾਂ ਮਿਲੇ ਕਿਸੇ ਵੀ ਟਾਈਮ ਤੇ, ਜਾਂ ਫਿਰ ਜਦੋਂ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਜ਼ਿਆਦਾ ਦੁਖੀ ਹੁੰਦੇ ਹੋ ਉਸ ਸਮੇਂ ਤੁਸੀਂ ਇਹ ਉਪਾਅ ਕਰ ਲੈਣਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਇੱਕ ਫਰੈਸ਼ ਤਾਜ਼ਾ ਨਿੰਬੂ ਚਾਹੀਦਾ ਜਿਹੜਾ ਥੋੜ੍ਹੇ ਜਿਹੇ ਵੱਡੇ ਸਾਈਜ਼ ਦੇ ਵਿੱਚ ਹੋਵੇ ਤੇ ਜਿਹੜਾ ਤੁਸੀਂ ਉਪਾਅ ਦੇ ਲਈ ਨਿੰਬੂ ਲਿਆ ਉਹ ਇੱਕਦਮ ਤਾਜ਼ਾ ਹੋਣਾ ਚਾਹੀਦਾ, ਉਹਦੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਦਾਗ ਨਿਸ਼ਾਨ ਨਹੀਂ ਹੋਣਾ ਚਾਹੀਦਾ। ਜੇਕਰ ਤੁਸੀਂ ਕਿਸੇ ਦਾਗੀ ਨਿੰਬੂ ਦੇ ਨਾਲ ਉਪਾਅ ਕਰੋਗੇ ਤਾਂ ਤੁਹਾਨੂੰ ਇਹ ਉਪਾਅ ਦਾ ਇੱਕ ਪੈਸੇ ਦਾ ਵੀ ਫਾਇਦਾ ਨਹੀਂ ਹੋਵੇਗਾ। ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਫਰੈਸ਼ ਤਾਜ਼ਾ ਨਿੰਬੂ ਲਿਆ ਨਾ, ਉਸ ਨਿੰਬੂ ਦੇ ਤੁਸੀਂ ਦੋ ਟੁਕੜੇ ਕਰ ਲੈਣੇ ਆ ਤੇ ਇੱਕ ਟੁਕੜਾ ਤੁਸੀਂ ਲੈ ਲੈਣਾ। ਇੱਕ ਟੁਕੜਾ ਨਿੰਬੂ ਦਾ ਲੈ ਕੇ ਤੁਹਾਨੂੰ ਚਾਹੀਦੇ ਨੇ ਛੇ ਲੌਂਗ। ਜਿਹੜੇ ਤੁਸੀਂ ਲੌਂਗ ਲਏ ਨੇ ਉਹ ਵੀ ਫੁੱਲ ਵਾਲੇ ਹੋਣੇ ਚਾਹੀਦੇ ਨੇ, ਟੁੱਟੇ ਫੁੱਟੇ ਲੌਂਗ ਤੁਸੀਂ ਇਸ ਉਪਾਅ ਦੇ ਵਿੱਚ ਨਹੀਂ ਵਰਤਣੇ। ਸਿਰਫ ਲੌਂਗ ਹੀ ਨਹੀਂ, ਜਦੋਂ ਵੀ ਤੁਸੀਂ ਕੋਈ ਉਪਾਅ ਕਰਦੇ ਹੋ ਤਾਂ ਉਪਾਅ ਦੇ ਵਿੱਚ ਜਿਹੜੀ ਵੀ ਚੀਜ਼ ਵਰਤੀ ਜਾਂਦੀ ਹੈ, ਜਿਹੜੀ ਵੀ ਸਮੱਗਰੀ ਵਰਤੀ ਜਾਂਦੀ ਹੈ, ਉਹ ਬਿਲਕੁਲ ਖਰਾਬ ਨਹੀਂ ਹੋਣੀ ਚਾਹੀਦੀ, ਤਾਜ਼ੀ ਤੇ ਫਰੈਸ਼ ਹੋਣੀ ਚਾਹੀਦੀ ਹੈ। ਤੋ ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਇੱਕ ਨਿੰਬੂ ਦਾ ਟੁਕੜਾ ਲਿਆ, ਦੋ ਕੀਤੇ ਸੀ, ਇੱਕ ਲਿਆ ਸੀ ਤੇ ਛੇ ਲੌਂਗ ਲਏ ਨੇ। ਇਹ ਛੇ ਲੌਂਗ ਜਿਹੜਾ ਤੁਸੀਂ ਇੱਕ ਟੁਕੜਾ ਲਿਆ ਨਿੰਬੂ ਦਾ, ਉਸ ਦੇ ਵਿੱਚ ਤੁਸੀਂ ਗੱਡ ਦੇਣੇ ਆ ਤੇ ਗੱਡਣੇ ਇਸ ਤਰੀਕੇ ਦੇ ਨਾਲ ਇਹ ਜਿਹੜਾ ਫੁੱਲ ਵਾਲਾ ਹਿੱਸਾ ਲੌਂਗ ਦਾ ਉਹ ਉੱਪਰ ਹੋਣਾ ਚਾਹੀਦਾ ਹੈ ਤੇ ਦੂਸਰਾ ਹਿੱਸਾ ਤੁਸੀਂ ਵਿੱਚ ਵੱਲ ਗੱਡ ਦੇਣਾ ਹੈ। ਇਸ ਦੇ ਨਾਲ ਹੋਵੇਗਾ ਕਿ ਜਿਹੜੇ ਕਿ ਅਸੀਂ ਨਿੰਬੂ ਦੇ ਵਿੱਚ ਲੌਂਗ ਗੱਡ ਦਿੱਤੇ ਨੇ, ਇਸ ਦੇ ਨਾਲ ਕੀ ਹੋਵੇਗਾ ਕਿ ਜਿਹੜੇ ਵੀ ਤੁਹਾਡੇ ਦੁਸ਼ਮਣ ਨੇ, ਜੋ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਨੇ, ਜੋ ਤੁਹਾਡੇ ਨਾਲ ਗਲਤ ਕਰ ਰਹੇ ਨੇ ਤੇ ਜਾਂ ਫਿਰ ਜੋ ਤੁਹਾਡੇ ਬੱਚੇ ਹੁੰਦੇ ਨੇ ਉਹ ਵਿਗੜ ਜਾਂਦੇ ਨੇ, ਤੁਹਾਡੇ ਕਹਿਣੇ ਤੋਂ ਬਾਹਰ ਹੋ ਜਾਂਦੇ ਨੇ, ਤਾਂ ਹੋਵੇਗਾ ਕਿ ਇਹ ਜਿੰਨੀ ਵੀ ਨੈਗੇਟਿਵਿਟੀ ਹੋਵੇਗੀ ਤੁਹਾਡੇ ਅੰਦਰ, ਤੁਹਾਡੇ ਘਰ ਦੇ ਵਿੱਚ, ਉਹ ਸਾਰੀ ਇਸ ਨਿੰਬੂ ਦੇ ਅੰਦਰ ਭਰ ਜਾਵੇਗੀ। ਇਸ ਤਰੀਕੇ ਦੇ ਨਾਲ ਜਿਹੜੇ ਲੌਂਗ ਹੋਣਗੇ ਪੂਰੀ ਨੈਗੇਟਿਵਿਟੀ ਨੂੰ ਖਿੱਚ ਕੇ ਪੋਜ਼ੀਟਿਵਿਟੀ ਸਾਡੇ ਘਰ ਦੇ ਵਿੱਚ ਲੈ ਕੇ ਆਉਣਗੇ ਤੇ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਦੇਣਗੇ। ਜਿਵੇਂ ਕਿ ਤੁਹਾਡੇ ਘਰ ਦੇ ਵਿੱਚ ਪੈਸੇ ਦੀ ਪਰੇਸ਼ਾਨੀ ਨੂੰ ਲੈ ਕੇ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਬਿਮਾਰੀ ਵੱਧ ਗਈ ਏ, ਤੁਹਾਡੇ ਬੱਚਿਆਂ ਦੇ ਵਿਆਹ ਸ਼ਾਦੀ ਦੇ ਵਿੱਚ ਰੁਕਾਵਟ ਆ ਰਹੀ ਹੈ, ਹਸਬੈਂਡ ਵਾਈਫ ਦੇ ਆਪਸ ਵਿੱਚ ਨਹੀਂ ਬਣਦੀ, ਕਾਫੀ ਲੜਾਈ ਝਗੜੇ ਵੱਧ ਗਏ ਨੇ, ਜਾਂ ਫਿਰ ਕੀ ਹੁੰਦਾ ਹੈ ਕਿ ਕੋਈ ਇਨਸਾਨ ਤੁਹਾਡੇ ਨਾਲ ਧੋਖਾ ਕਰ ਰਿਹਾ ਹੁੰਦਾ ਹੈ, ਤੁਹਾਨੂੰ ਪੈਸਾ ਨਹੀਂ ਦੇ ਰਿਹਾ ਹੁੰਦਾ, ਇਹ ਸਾਰੀਆਂ ਪਰੇਸ਼ਾਨੀਆਂ, ਜਿਵੇਂ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਪ੍ਰਾਪਰਟੀ ਦਾ ਵੀ ਕੋਈ ਕੇਸ ਚੱਲ ਰਿਹਾ ਹੈ, ਕਹਿਣ ਦਾ ਭਾਵ ਕਿ ਟੋਟਲ ਜਿੰਨੀਆਂ ਵੀ ਤੁਹਾਡੀ ਜ਼ਿੰਦਗੀ, ਤੁਹਾਡੇ ਘਰ ਦੇ ਵਿੱਚ ਪਰੇਸ਼ਾਨੀਆਂ ਨੇ, ਉਹ ਇਹ ਉਪਾਅ ਕਰਨ ਦੇ ਨਾਲ ਦੂਰ ਹੋ ਜਾਣਗੀਆਂ। ਤੇ ਇਸ ਤਰੀਕੇ ਦੇ ਨਾਲ ਜਿਹੜਾ ਅਸੀਂ ਨਿੰਬੂ ਦਾ ਇੱਕ ਹਿੱਸਾ ਲਿਆ ਸੀ, ਇੱਕ ਅੱਧਾ ਦੋ ਟੁਕੜੇ ਕੀਤੇ ਸੀ ਇੱਕ ਨਿੰਬੂ ਦੇ, ਉਸਦੇ ਇੱਕ ਹਿੱਸੇ ਦੇ ਵਿੱਚ ਅਸੀਂ ਲੌਂਗ ਲਗਾ ਦਿੱਤੇ ਸੀ ਤੇ ਜਿਹੜਾ ਇਹ ਲੌਂਗ ਵਾਲਾ ਹਿੱਸਾ ਇਸ ਨੂੰ ਅਸੀਂ ਢੱਕ ਦੇਣਾ। ਤੇ ਢੱਕਣਾ ਕਿਸ ਦੇ ਨਾਲ ਹੈ? ਜੋ ਸਾਡੇ ਕੋਲ ਇੱਕ ਟੁਕੜਾ ਨਿੰਬੂ ਦਾ ਬਚਿਆ ਸੀ ਉਸੇ ਦੇ ਨਾਲ ਹੀ ਅਸੀਂ ਇਸ ਨਿੰਬੂ ਨੂੰ ਢੱਕ ਦੇਣਾ ਹੈ। ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਇਸ ਨੂੰ ਤੁਸੀਂ ਇੱਕ ਜਗ੍ਹਾ ਤੇ ਰੱਖ ਦੇਣਾ ਹੈ ਤੇ ਇਹ ਜਿਹੜਾ ਅਸੀਂ ਉਪਾਅ ਕਰਕੇ ਆਪਣਾ ਜੋ ਨਿੰਬੂ ਹੈ ਇਸ ਨੂੰ ਅਸੀਂ ਤਿਆਰ ਕਰ ਲਿਆ ਹੈ। ਇਹ ਜੋ ਨਿੰਬੂ ਅਸੀਂ ਤਿਆਰ ਕੀਤਾ ਇਹ ਸਾਡੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰੇਗਾ। ਇਸੇ ਤਰੀਕੇ ਦੇ ਨਾਲ ਜਿਵੇਂ ਆਪਾਂ ਜਾਣਦੇ ਹਾਂ ਕਿ ਹੁਣ ਬਾਰਿਸ਼ ਦਾ ਮੌਸਮ ਹੈ ਤੇ ਬਾਰਿਸ਼ ਦੇ ਮੌਸਮ ਦੇ ਕਰਕੇ ਹਰ ਪਾਸੇ ਜੋ ਮਿੱਟੀ ਹੈ ਉਹ ਗਿੱਲੀ ਹੋ ਚੁੱਕੀ ਹੈ ਤੇ ਇਸ ਤੋਂ ਬਾਅਦ ਸਾਨੂੰ ਜਿਹੜੀ ਚੀਜ਼ ਦੀ ਜ਼ਰੂਰਤ ਹੈ ਉਹ ਜ਼ਰੂਰਤ ਹੈ ਗਿੱਲੀ ਮਿੱਟੀ ਦੀ। ਇਸ ਤਰੀਕੇ ਦੇ ਨਾਲ ਤੁਸੀਂ ਕੀ ਕਰਨਾ ਹੈ, ਭਾਵੇਂ ਤੁਸੀਂ ਆਪਣੇ ਘਰ ਤੋਂ ਬਾਹਰ ਚਲੇ ਜਾਓ ਤੇ ਤੁਸੀਂ ਕਿਸੇ ਵੀ ਜਾ ਕੇ ਆਪਣੇ ਘਰ ਦੇ ਵਿੱਚ ਵਿੱਚੋਂ ਕੋਈ ਭਾਂਡਾ ਲੈ ਜਾ ਕੇ ਤੇ ਤੁਸੀਂ ਉਸ ਭਾਂਡੇ ਦੇ ਵਿੱਚ ਕਿਤੋਂ ਵੀ ਘਰ ਤੋਂ ਬਾਹਰ ਜਾ ਕੇ ਕਿਤੋਂ ਵੀ ਤੁਸੀਂ ਉਸ ਭਾਂਡੇ ਦੇ ਵਿੱਚ ਗਿੱਲੀ ਮਿੱਟੀ ਲੈ ਕੇ ਆਉਣੀ ਹੈ, ਭਾਵੇਂ ਕਿਤੇ ਪਲੋਟ ਬਣ ਰਿਹਾ ਹੋਵੇ ਜਾਂ ਕਿਤੇ ਵੀ ਜਿੱਥੋਂ ਵੀ ਤੁਹਾਨੂੰ ਮਿਲਦੀ ਘਰ ਤੋਂ ਬਾਹਰ ਉੱਥੋਂ ਤੁਸੀਂ ਲੈ ਕੇ ਆਉਣੀ ਹੈ। ਜਿਵੇਂ ਹੀ ਤੁਸੀਂ ਆਪਣੇ ਘਰ ਦੇ ਵਿੱਚ ਮਿੱਟੀ ਲੈ ਕੇ ਆਉਣੀ ਹੈ ਤੇ ਆਪਣੇ ਘਰ ਦਾ ਕੋਈ ਐਸਾ ਕੋਰਨਰ ਜਾਂ ਫਿਰ ਐਸਾ ਕੋਈ ਕੋਨਾ ਤੁਸੀਂ ਚੁਣ ਲੈਣਾ ਜਿੱਥੇ ਕਿਸੇ ਦੀ ਨਜ਼ਰ ਨਾ ਪਵੇ। ਉੱਥੇ ਕੀ ਕਰਨਾ, ਤੁਸੀਂ ਇਹ ਗਿੱਲੀ ਮਿੱਟੀ ਰੱਖ ਦੇਣੀ ਹੈ ਤੇ ਉਸ ਮਿੱਟੀ ਦੇ ਅੰਦਰ ਇਹ ਜਿਹੜਾ ਨਿੰਬੂ ਤੁਸੀਂ ਤਿਆਰ ਕੀਤਾ ਸੀ ਇਸ ਨਿੰਬੂ ਨੂੰ ਤੁਸੀਂ ਰੱਖ ਦੇਣਾ ਹੈ। ਨਿੰਬੂ ਰੱਖਣ ਤੋਂ ਬਾਅਦ ਦੇ ਵਿੱਚ ਬਾਕੀ ਦੀ ਜੋ ਮਿੱਟੀ ਹੋਵੇਗੀ ਉਸ ਮਿੱਟੀ ਦੇ ਨਾਲ ਇਸ ਨਿੰਬੂ ਨੂੰ ਤੁਸੀਂ ਢੱਕ ਦੇਣਾ ਹੈ ਤੇ ਇਸ ਤਰੀਕੇ ਦੇ ਨਾਲ ਢੱਕਣਾ ਹੈ ਕਿ ਜਿਹੜਾ ਕਿ ਕਿਸੇ ਨੂੰ ਪਤਾ ਨਾ ਲੱਗੇ ਇਸ ਮਿੱਟੀ ਦੇ ਅੰਦਰ ਅਸੀਂ ਇੱਕ ਨਿੰਬੂ ਦਾ ਟੁਕੜਾ ਵੀ ਛੁਪਾਇਆ ਹੋਇਆ ਹੈ। ਤੇ ਇਸ ਨੂੰ ਤੁਸੀਂ ਓਨਾ ਸਮਾਂ ਤੱਕ ਮਿੱਟੀ ਦੇ ਵਿੱਚ ਪਏ ਰਹਿਣ ਦੇਣਾ ਜਿੰਨਾ ਟਾਈਮ ਤੱਕ ਤੁਹਾਡੇ ਘਰ ਦੀ ਜੋ ਵੀ ਪਰੇਸ਼ਾਨੀ ਹੈ, ਜੋ ਵੀ ਇੱਛਾ ਹੈ ਉਹ ਪੂਰੀ ਨਹੀਂ ਹੁੰਦੀ ਤੇ ਪਰੇਸ਼ਾਨੀ ਤੁਹਾਡੇ ਘਰ ਦੀ ਦੂਰ ਨਹੀਂ ਹੁੰਦੀ। ਤੇ ਜਿਵੇਂ ਹੀ ਤੁਹਾਡੇ ਤੁਹਾਡੀ ਕੋਈ ਵੀ ਇੱਛਾ ਜੋ ਹੁੰਦੀ ਉਹ ਪੂਰੀ ਹੋ ਜਾਂਦੀ ਹੈ, ਤੁਹਾਡੇ ਘਰ ਦੀਆਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ, ਤਾਂ ਤੁਸੀਂ ਕੀ ਕਰਨਾ, ਇਸ ਮਿੱਟੀ ਸਮੇਤ ਨਿੰਬੂ ਨੂੰ ਚੁੱਕ ਕੇ ਤੁਸੀਂ ਆਪਣੇ ਤੋਂ ਘਰ ਤੋਂ ਬਾਹਰ ਲੈ ਕੇ ਜਾਣਾ ਹੈ ਤੇ ਜਿੱਥੇ ਵੀ ਕੋਈ ਸਾਫ਼ ਸੁਥਰਾ ਪਾਣੀ ਚੱਲਦਾ ਹੋਵੇਗਾ ਉਸ ਪਾਣੀ ਦੇ ਵਿੱਚ ਇਸ ਨੂੰ ਤੁਸੀਂ ਜਲ ਪ੍ਰਵਾਹ ਕਰਕੇ ਆਉਣਾ ਹੈ। ਤੁਸੀਂ ਕਿਸੇ ਵੀ ਨਦੀ, ਨਹਿਰ ਜਾਂ ਫਿਰ ਕੋਈ ਵੀ ਚੀਜ਼ ਹੈ ਨਾ, ਤੁਸੀਂ ਉੱਥੇ ਹੀ ਕਰਕੇ ਆ ਸਕਦੇ ਹੋ। ਬਸ ਇੰਨਾ ਹੀ ਤੁਸੀਂ ਕਰਨਾ ਹੈ ਤੇ ਇਹ ਉਪਾਅ ਨੂੰ ਕਰਨ ਦੇ ਨਾਲ ਤੁਹਾਡੀਆਂ ਸਾਰੀਆਂ ਮੁਸੀਬਤਾਂ ਦਾ ਹੱਲ ਹੋ ਜਾਵੇਗਾ, ਕਿਉਂਕਿ ਇਹ ਇੰਨਾ ਜ਼ਿਆਦਾ ਚਮਤਕਾਰੀ ਤੇ ਅਸਰਦਾਰ ਉਪਾਅ ਹੈ। ਕਿਉਂਕਿ ਇਹ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਨਿੰਬੂ ਤੇ ਲੌਂਗ ਦਾ ਦੱਸਿਆ, ਇਹ ਹਰ ਬਹੁਤ ਸਾਰੇ ਲੋਕਾਂ ਦਾ ਅਜਮਾਇਆ ਹੋਇਆ ਉਪਾਅ ਹੈ। ਸੋ ਤੁਸੀਂ ਵੀ ਜ਼ਰੂਰ ਇਸ ਉਪਾਅ ਨੂੰ ਕਰੋ ਤੇ ਇਸ ਉਪਾਅ ਨੂੰ ਜੇਕਰ ਤੁਸੀਂ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਤੁਸੀਂ ਆਪਣੇ ਘਰ ਦੇ ਵਿੱਚ ਖੁਸ਼ੀਆਂ ਜ਼ਰੂਰ ਪ੍ਰਾਪਤ ਕਰੋਗੇ।
ਤੇ ਜਿਵੇਂ ਹੀ ਤੁਸੀਂ ਇਹ ਉਪਾਅ ਕਰਦੇ ਹੋ, ਇਹ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਤੁਹਾਨੂੰ ਕਾਫੀ ਵਧੀਆ ਰਿਜ਼ਲਟ ਮਿਲਦੇ ਆ, ਤੇ ਤੁਸੀਂ ਹੋਰ ਅੱਗੇ ਭੈਣ ਭਰਾਵਾਂ ਦੇ ਤੱਕ ਵੀ ਇਹ ਉਪਾਅ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਇਹ ਉਪਾਅ ਅਸੀਂ ਖੁਦ ਨੇ ਵੀ ਕੀਤਾ ਸੀ। ਸਾਡਾ ਖੁਦ ਦਾ ਅਜਮਾਇਆ ਹੋਇਆ ਉਪਾਅ। ਸਾਡੇ ਘਰ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਤੇ ਪਰੇਸ਼ਾਨੀਆਂ ਸੀ, ਭਾਵੇਂ ਉਹ ਛੋਟੀਆਂ ਸੀ ਤੇ ਭਾਵੇਂ ਵੱਡੀਆਂ ਸੀ, ਉਹ ਸਾਰੀਆਂ ਇਹ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਗਈਆਂ ਨੇ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਵੀਡੀਓ ਦਾ ਇੱਕ ਛੋਟਾ ਜਿਹਾ ਉਪਾਅ ਤੇ ਜਾਣਕਾਰੀ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੀ ਏ। ਜੇਕਰ ਤੁਹਾਨੂੰ ਇਹ ਉਪਾਅ ਤੇ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਪੋਰਟ ਕਰਿਓ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ। ਧੰਨਵਾਦ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ।